ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ parveen ਮਹਿਰਾ ਫੇਰ ਤੁਹਾਡੇ ਸਾਹਮਣੇ ਆਇਆ ਹਾਂ। ਇਹ ਨੇ ਗੁਰਦਿਆਲ ਸਿੰਘ ਜੀ। ਗੁਰਦਿਆਲ ਸਿੰਘ ਜੀ ਦਾ ਅ, ਮੈਂ ਪਹਿਲਾਂ ਵੀਡੀਓ ਪਾਈ ਸੀ ਔਰ ਮੈਂ ਪ੍ਰੋਮਿਸ ਕੀਤਾ ਸੀ ਇਹਨਾਂ ਦਾ ਗਾਣਾ ਕਰੂੰਗਾ। ਲੋ ਜੀ, ਇਹਨਾਂ ਦਾ ਗਾਣਾ ਗੁਰਦਿਆਲ ਜੀ ਹੋ ਗਿਆ ਤੁਹਾਡਾ ਡੱਬਾ ਜੀ ਗਾਣਾ?
ਬਹੁਤ ਵਧੀਆ ਜੀ ਗੀਤ ਕੀਤਾ ਤੁਸੀਂ, ਗਾਣੇ ਨੂੰ ਬਹੁਤ ਚਾਰ ਚੰਨ ਲਾਤੇ ਆ ਸਰ।
ਗੁਰਦਿਆਲ ਜੀ ਦੀ ਵੀਡੀਓ ਪਾਈ ਸੀ, ਉਹ ਵੀ ਬਹੁਤ ਵਾਇਰਲ ਹੋਈ ਹੈ, ਲੋਕੀ ਬਹੁਤ ਪਸੰਦ ਕਰ ਰਹੇ ਉਹਨੂੰ ਕਿ ਉਹ ਗੁਰਦਿਆਲ ਜੀ ਦੀ ਆਵਾਜ਼ ਬਹੁਤ ਪਸੰਦ ਕਰ ਰਹੇ ਲੋਕੀ।
ਸ਼ੁਕਰੀਆ ਜੀ, ਇਹ ਦਾਤਾ ਦੀ, ਸਰਸਵਤੀ ਮਾਂ ਦੀ ਰਹਿਮਤ ਔਰ ਤੁਹਾਡੇ ਉਸਤਾਦਾਂ ਜੀ।
ਹਾਂ। ਦੇਖੋ ਜੀ, ਇਹ ਗੁਰਦਿਆਲ ਜੀ ਦਾ ਗਾਣਾ ਹੋ ਚੁੱਕਾ ਜੀ। ਇਹਨਾਂ ਦਾ ਗਾਣਾ ਜਿਹੜਾ ਹੈਗਾ ਆ ਤੁਰਨਾ ਮਟਕ ਦੇ ਨਾਲ, ਗਾਣਾ ਤੁਹਾਨੂੰ ਸੁਣਾ ਨਹੀਂ ਸਕਦੇ, ਪਰ ਅ, ਗੁਰਦਿਆਲ ਸਿੰਘ ਜੀ ਦਾ ਗਾਣਾ ਮੈਂ ਅ, ਉਹ ਕਰਤਾ ਆ, ਉਹਨੂੰ ਰਿਕਾਰਡ ਕਰਤਾ, ਡਬਿੰਗ ਹੋ ਗਈ ਅੱਜ ਫਾਈਨਲ। ਮਿਊਜ਼ਿਕ ਵੀ ਬਣ ਚੁੱਕਾ ਨਾ ਗੁਰਦਿਆਲ ਜੀ?
ਬਹੁਤ ਸੋਹਣਾ ਬਣਿਆ ਜੀ ਮਿਊਜ਼ਿਕ।
ਮਿਊਜ਼ਿਕ ਵੀ ਹੋ ਚੁੱਕਾ ਆ ਔਰ ਉਮੀਦ ਕਰਦਾ ਤੁਸੀਂ ਇਹਨੂੰ ਪਿਆਰ ਦਿਓਗੇ ਔਰ ਇਹਨਾਂ ਨੂੰ ਸ਼ੇਅਰ ਕਰੋਗੇ। ਇਹਨਾਂ ਨੂੰ ਸ਼ੇਅਰ ਕਰਨ ਦੀ ਲੋੜ ਆ, ਇਹਨਾਂ ਨੂੰ ਅੱਗੇ ਲਿਆਉਣ ਦੀ ਲੋੜ ਆ। ਜਿਹੜੇ ਕਲਾਕਾਰ ਆ, ਜਿਨ੍ਹਾਂ ਨੂੰ ਆਉਣ ਦਾ ਮੌਕਾ ਨਹੀਂ ਮਿਲਿਆ, ਜਿਹੜੀ ਜਿਹੜੇ ਆਪਣੀ ਕਲਾਕਾਰੀ ਆਪਣੇ ਦਿਲ 'ਚ ਰੱਖੀ ਪਰ ਨਾਲ ਆਪਣੀ ਮਿਹਨਤ ਵੀ ਕਰਦੇ ਰਹੇ, ਆਪਣੇ ਪਰਿਵਾਰ ਨੂੰ ਵੀ ਪਾਲਦੇ ਰਹੇ, ਪਰ ਆਪਣੇ ਅੰਦਰ ਇੱਕ ਕਲਾ ਨੂੰ ਜਾਂ ਕਲਾਕਾਰ ਨੂੰ ਮਰਨ ਨਹੀਂ ਦਿੱਤਾ, ਉਸ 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 ਚੀਜ਼ ਨੂੰ ਜ਼ਿੰਦਾ ਰੱਖਿਆ, ਤਾਂ ਕਦੇ ਨਾ ਕਦੇ ਕਲਾਕਾਰ ਸਾਹਮਣੇ ਆ ਹੀ ਜਾਂਦਾ ਆ। ਤਾਂ ਇਹਨਾਂ ਦੀ ਅ, ਜਿਹੜੀ ਆਵਾਜ਼ ਆ ਉਹ ਤੁਹਾਡੇ ਸਾਹਮਣੇ ਮੈਂ ਲੈ ਕੇ ਆਊਂਗਾ। ਗੁਰਦਿਆਲ ਜੀ, ਕੋਈ ਵੈਸੇ ਇੱਕ ਲਾਈਨ ਸੁਣਾ ਦਿਓ।
ਕੰਨ ਕਰਕੇ ਸੁਣੀ ਗੱਲ ਮੇਰੀ ਬਾਬਲਾ, ਕੀ ਕਹਿੰਦੀ ਧੀ ਤੇਰੀ, ਰੀਝਾਂ ਨਾਲ ਪਾਲੀ ਤੂੰ ਜਿਹੜੀ ਕੋਠੇ ਜਿੱਡੀ ਹੋ ਗਈ ਵੇ, ਉਸ ਘਰੇ ਨਾ ਦੇਵੀਂ ਜਿਹੜਾ ਦਾਜ ਦਾ ਲੋਭੀ ਵੇ ਬਾਬਲਾ, ਉਸ ਘਰੇ ਨਾ ਦੇਵੀਂ ਜਿਹੜਾ ਦਾਜ ਦਾ ਲੋਭੀ ਵੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਦੇਖੋ ਜੀ, ਇਹਨਾਂ ਦੀ ਬੁਲਾ- ਆਵਾਜ਼ ਬੁਲੰਦ ਆ ਤਾਂ ਇਹਨਾਂ ਦਾ ਗਾਣਾ ਵੀ ਬੁਲੰਦ ਆ ਰਿਹਾ ਆ ਔਰ ਉਮੀਦ ਕਰਦੇ ਹਾਂ ਤੁਸੀਂ ਇਹਨਾਂ ਨੂੰ ਸਪੋਰਟ ਕਰੋਗੇ ਜੋ ਕਲਾਕਾਰ ਆ ਜੀ। ਹਾਂਜੀ, ਅ, ਆਪਾਂ ਮਿਲਦੇ ਹਾਂ ਹੁਣ ਨਵੇਂ ਆਪਣੇ ਗਾਣੇ ਨਾਲ।
Thank you ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।